ਬਚਾਓ ਯਾਤਰਾ ਅਕਾਲੀ ਦਲ ਵੱਲੋਂ ਸ਼ੁਰੂ ਕੀਤੀ ਗਈ ਹੈ। ਸਮਾਣਾ ਹਲਕੇ 'ਚ ਵੀ ਆ ਰਹੇ ਹੈ ਔਰ ਰਖੜਾ ਸਾਹਿਬ ਇੱਥੇ ਪਹੁੰਚ ਗਏ। ਰਖੜਾ ਸਾਹਿਬ ਨਾਲ ਗੱਲਬਾਤ ਕਰਾਂਗੇ ਵੀ ਰਖੜਾ ਸਾਹਿਬ ਇੱਥੇ ਆਏ ਹੈ, ਰਖੜਾ ਸਾਹਿਬ ਨਾਲ ਮੀਟਿੰਗ ਕਰਾਂਗੇ। ਜਿਹੜਾ ਪੰਜਾਬ ਬਚਾਓ ਯਾਤਰਾ ਆ ਰਹੀ ਹੈ, ਕਦੋਂ ਪੰਜਾਬ ਬਚ ਰਿਹਾ? ਰਖੜਾ ਸਾਹਿਬ, ਸਤਿ ਸ੍ਰੀ ਅਕਾਲ ਜੀ। ਪਹਿਲਾਂ ਤਾਂ ਪੰਜਾਬ ਬਚਾਓ ਯਾਤਰਾ ਕਦੋਂ ਸਮਾਣੇ ਆ ਰਹੀ ਹੈ, ਕਿਸ ਤਰ੍ਹਾਂ ਦੀ ਤਿਆਰੀ ਹੈ, ਅੱਜ ਮਤਲਬ ਰੱਖਿਆ ਪ੍ਰੋਗਰਾਮ?
ਪੰਜਾਬ ਬਚਾਓ ਯਾਤਰਾ ਪਹਿਲਾਂ 2 ਤਰੀਕ ਦੀ ਸੀ, ਹੁਣ ਥੋੜ੍ਹੀ ਚੇਂਜ ਕਰਕੇ 11 ਤਰੀਕ ਦੀ ਗੱਲ ਕਰਦੇ ਹਾਂ। ਹੁਣ ਮੀਟਿੰਗ ਕਰਾਂਗੇ, ਮੀਟਿੰਗ ਦੇ ਵਿੱਚ ਡਿਸਾਈਡ ਕਰਾਂਗੇ ਵੀ ਕਦੋਂ ਹੋਣੀ, ਤੇ ਫਾਈਨਲ ਕਰਨੀ ਹੈ ਹਾਲੇ ਤੇ ਪਰ ਲੋਕਾਂ ਦੇ ਵਿੱਚ ਬਹੁਤ ਬੜਾ ਉਤਸ਼ਾਹ ਹੈ।
ਡੇਟ ਫਾਈਨਲ ਕਰਨੀ ਹੈ ਜੀ।
ਤੇ ਕੱਲ੍ਹ ਸ਼ਾਮ ਨੂੰ ਮੈਨੂੰ ਸੁਨੇਹਾ ਲੱਗਿਆ ਸੀਗਾ, ਮੈਂ ਸਭ ਤੋਂ ਪਹਿਲਾਂ ਲੌਸੀ ਪਿੰਡ ਮੇਰਾ, ਉਸ ਟੈਲੀਫੋਨ ਕੀਤਾ ਕਿ ਵੀ ਮੈਨੂੰ ਤੁਹਾਡੇ ਪਿੰਡ ਚੋਂ ਇਕੱਲੇ ਚੋਂ 100 ਟਰੈਕਟਰ ਚਾਹੀਦਾ। ਉਹ ਕਹਿੰਦੇ 100 ਦਾ ਵੀ 125 ਕਰਕੇ ਲਿਆਵਾਂਗੇ ਅਸੀਂ। ਇੰਨਾ ਹੌਸਲਾ ਸੀ ਲੋਕਾਂ ਦੇ ਵਿੱਚ, ਇੱਕ ਪਿੰਡ ਚੋਂ 100 ਟਰੈਕਟਰ ਕੱਢਣਾ ਬਹੁਤ ਔਖਾ ਕੰਮ ਹੈ। ਪਰ ਆਹ ਵੀ ਤੁਸੀਂ ਦੇਖ ਰਹੇ ਹੋ ਕਿ ਸਮਾਣੇ ਦੇ ਵਿੱਚ ਹੁਣ ਸਾਰਾ ਸਮਾਣਾ ਇਕੱਠਾ ਹੋਇਆ ਪਿਆ, ਲੋਕਾਂ ਦੇ ਵਿੱਚ ਪੂਰਾ ਉਤਸ਼ਾਹ ਹੈ। ਲੋਕ ਚਾਹੁੰਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਨੇ ਪਹਿਲਾਂ ਬਹੁਤ ਵੱਡੇ ਕੰਮ ਕੀਤੇ ਨੇ ਤੇ ਫਿਰ ਦੁਬਾਰੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਵੇ ਤੇ ਅਸੀਂ ਦੁਬਾਰੇ ਫਿਰ ਉਹੀ ਆਨੰਦ ਮਾਣੀਏ ਜਿਹੜਾ ਪਹਿਲਾਂ ਡਿਵੈਲਪਮੈਂਟ ਹੋਈ ਹੈ, ਕੰਮ ਹੋਏ ਨੇ, ਸੜਕਾਂ ਬਣੀਆਂ ਨੇ, ਬਿਜਲੀ ਸਰਪਲਸ ਹੋਈ ਹੈ, ਇਹ ਸਕੂਲ ਬਣੇ ਨੇ, ਕਾਲਜ ਬਣੇ ਨੇ, ਉਹ ਸਾਰੇ ਕੰਮ ਦੁਬਾਰੇ ਹੋਣ। ਦੇਖੋ, ਅਸੀਂ ਪਹਿਲਾਂ ਹੀ ਫੈਸਲਾ ਕੀਤਾ ਸੀ ਕਿ ਸਾਡੇ ਕੁਝ ਪੰਥਕ ਮੁੱਦੇ ਨੇ, ਜੇ ਸਾਡੇ ਪੰਥਕ ਮੁੱਦੇ ਹੱਲ ਹੁੰਦੇ ਨੇ, ਕਿਸਾਨੀ ਦਾ ਮਸਲਾ ਹੱਲ ਹੁੰਦਾ, ਫਿਰ ਸਾਨੂੰ ਕੋਈ ਦਿੱਕਤ ਵਾਲੀ ਗੱਲ ਨਹੀਂ। ਜੇ ਸਾਡਾ ਪੰਥਕ ਮੁੱਦੇ ਨਹੀਂ ਹੱਲ ਹੁੰਦੇ ਹਨ, ਕਿਸਾਨੀ ਦੇ ਮੁੱਦੇ ਨਹੀਂ ਹੱਲ ਹੁੰਦੇ, ਫਿਰ ਕਿਵੇਂ ਸਮਝੌਤਾ ਹੋ ਸਕਦਾ ਫਿਰ ਪੰਜਾਬ ਦੇ ਵਿੱਚ? ਜਿਹੜੇ ਤੁਹਾਨੂੰ ਯਾਦ ਹੋਣਾ ਹੈ, ਕਿਸੇ ਟਾਈਮ ਦੇ ਵਿੱਚ ਸ਼੍ਰੀ ਲਾਲ ਬਹਾਦਰ ਸ਼ਾਸਤਰੀ ਨੇ ਕਿਹਾ ਸਾਨੂੰ ਕਿ ਹਫ਼ਤੇ ਦੇ ਵਿੱਚ ਇੱਕ ਦਿਨ ਵਰਤ ਰੱਖੋ, ਕਿਉਂਕਿ ਸਾਡੇ ਕੋਲ ਖਾਣ ਨੂੰ ਕਣਕ ਘੱਟ ਸੀ। ਫਿਰ ਮੈਕਸੀਕਨ ਕਣਕ ਆਈ ਇੱਥੇ, ਪੰਜਾਬ ਤੇ ਹਰਿਆਣਾ ਸੀ ਸਟੇਟ ਜਿਨ੍ਹਾਂ ਨੇ ਐਡੀ ਮਿਹਨਤ ਕੀਤੀ, ਕਣਕ ਸਰਪਲਸ ਕਰਤੀ। ਜੇ 1965 ਦੀ ਆਪਾਂ ਲੜਾਈ ਲੜ ਸਕਿਆ ਪਾਕਿਸਤਾਨ ਦੇ ਨਾਲ, ਉਹ ਇਹੀ ਬਦੌਲਤ ਸੀ, ਕਿਉਂਕਿ ਨਹੀਂ ਤਾਂ ਅਸੀਂ ਅਮਰੀਕਾ ਦੇ ਸਿਰ ਸਾਹਮਣੇ ਸਾਨੂੰ ਅੱਖਾਂ ਝੁਕਾ ਕੇ ਗੱਲ ਕਰਨੀ ਪੈਂਦੀ ਸੀਗੀ। ਸਾਡੀ ਸਰਪਲਸ ਕਣਕ ਹੋਈ, ਖਾਣ ਦੇ ਅਸੀਂ ਆਪਣੇ ਸਿਰ ਦੇ ਉੱਤੇ ਖੜੇ ਹੋ ਗਏ, ਨਹੀਂ ਅਮਰੀਕਾ ਤੋਂ ਕਣਕ ਮੰਗਾਉਂਦੇ ਸੀ, ਨਹੀਂ ਤਕੜੇ ਹੋ ਕੇ ਲੜਾਈ ਲੜੀ ਤਾਂ ਪਾਕਿਸਤਾਨ ਨੂੰ ਬੁਰੀ ਤਰ੍ਹਾਂ ਹਰਾਇਆ ਸੀ। ਤਾਂ ਇਹ ਹੈ, ਅਸੀਂ ਇਹੀ ਫੈਸਲਾ ਕੀਤਾ ਸੀ, ਸਾਡੇ ਕਈ ਪੰਥਕ ਮੁੱਦੇ ਨੇ, ਪੰਜਾਬ ਦੇ ਮੁੱਦੇ ਨੇ, ਪੰਜਾਬੀ ਦੇ ਮੁੱਦੇ ਨੇ, ਕਿਸਾਨੀ ਦੇ ਮੁੱਦੇ ਨੇ, ਜੇ ਉਹ ਹੱਲ ਹੁੰਦੇ ਨੇ ਫਿਰ ਸਾਨੂੰ ਕੋਈ ਦਿੱਕਤ ਵਾਲੀ ਗੱਲ ਨਹੀਂ ਹੈ, ਪਰ ਜੇ ਉਹ ਹੱਲ ਨਹੀਂ ਹੁੰਦੇ ਫਿਰ ਅਸੀਂ ਸਮਝੌਤਾ ਨਹੀਂ ਕਰ ਸਕਦੇ।
ਅਜੇ ਕੋਈ ਉਮੀਦ ਹੈ ਬੀਜੇਪੀ ਨਾਲ?
ਸਾਡੇ ਅੱਜ ਮੁੱਦੇ ਹੱਲ ਕਰ ਦੇਣ ਤਾਂ ਅਸੀਂ ਅੱਜ ਵੀ ਕਰਨ ਨੂੰ ਤਿਆਰ ਹਾਂ, ਜੇ ਮੁੱਦੇ ਹੱਲ ਨਹੀਂ ਹੁੰਦੇ ਫਿਰ ਕੋਈ ਸਮਝੌਤਾ ਨਹੀਂ।
ਫਿਰ ਤੁਸੀਂ ਅਕਾਲੀ ਦਲ ਦੇ ਸਾਰੀਆਂ, ਅਕਾਲੀ ਦਲ ਆਪਣੇ ਤੌਰ ਤੇ ਲੜੂਗਾ?
13 ਦੀਆਂ 13 ਸੀਟਾਂ ਲੜਾਂਗੇ, ਤਕੜੇ ਹੋ ਕੇ ਲੜਾਂਗੇ, ਔਰ ਗੁਰੂ ਨੇ ਕਿਰਪਾ ਕੀਤੀ ਤਾਂ ਬਹੁਤ ਵੱਡੀ ਮੈਜੋਰਟੀ ਨਾਲ ਜਿੱਤਾਂਗੇ।
ਅਗਰ ਅਕਾਲੀ ਦਲ ਇਕੱਲੇ ਇਲੈਕਸ਼ਨ ਲੜਦਾ ਹੈ ਔਰ ਤੁਹਾਨੂੰ ਪਟਿਆਲਾ ਲੋਕ ਸਭਾ ਤੋਂ ਬਾਦਲ ਸਾਹਿਬ ਟਿਕਟ ਦਿੰਦੇ ਨੇ ਤਾਂ ਤੁਸੀਂ ਤਿਆਰ ਹੋ?
ਦੇਖੋ, ਪਾਰਟੀ ਦਾ ਤਾਂ ਹੁਕਮ ਹੁੰਦਾ ਹੁੰਦਾ ਹੈ, ਪਾਰਟੀ ਕੋਈ ਕਿਸੇ ਨੂੰ ਕਹਿੰਦੀ ਨਹੀਂ ਹੈ, ਨਾ ਕੋਈ ਰਿਕੁਐਸਟ ਕਰਦੀ ਆ, ਪਾਰਟੀ ਦਾ ਹੁਕਮ ਹੁੰਦਾ ਹੈ।
ਹਾਂਜੀ ਹਾਂਜੀ,
ਜਿਹੜੇ ਪਾਰਟੀ ਦੇ ਵਰਕਰ ਨੇ ਉਹਨਾਂ ਨੇ ਹੁਕਮ ਮੰਨਣਾ ਹੁੰਦਾ ਹੈ, ਜੋ ਪਾਰਟੀ ਕਹੂ ਮੰਨਾਂਗੇ ਅਸੀਂ, ਕੋਈ ਵੀ ਮੰਨੂਗਾ, ਹਰ ਬੰਦਾ ਮੰਨੂਗਾ ਜੀ।
ਤਾਂ ਤੁਸੀਂ ਹੁਕਮ ਮੰਨੋਗੇ? ਧੰਨਵਾਦ।
ਪੰਜਾਬ ਬਚਾਓ ਯਾਤਰਾ ਸਾਹ ਸੁਖਬੀਰ ਸਿੰਘ ਬਾਦਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਸਾਰੇ ਹਲਕਿਆਂ ਦੇ ਵਿੱਚ ਕੱਢ ਰਹੇ ਨੇ। ਇੱਕ ਦਿਨ ਦੇ ਵਿੱਚ ਦੋ ਹਲਕੇ ਕੱਢਦੇ ਨੇ ਔਰ ਤੁਸੀਂ ਦੇਖਿਆ ਵੀ ਕਿੰਨਾ ਉਤਸ਼ਾਹ ਹੈ। ਹਜ਼ਾਰਾਂ ਦੀ ਤਾਦਾਦ ਦੇ ਵਿੱਚ ਟਰੈਕਟਰ ਹੁੰਦੇ ਨੇ, ਹਜ਼ਾਰਾਂ ਦੀ ਤਾਦਾਦ 'ਚ ਮੋਟਰਸਾਈਕਲ ਹੁੰਦੇ ਨੇ ਤੇ ਹਜ਼ਾਰਾਂ ਦੀ ਤਾਦਾਦ 'ਚ ਕਾਰਾਂ ਹੁੰਦੀਆਂ ਨੇ। ਬਹੁਤ ਵੱਡਾ ਕਾਫਲਾ ਬਣਦਾ ਹੈ। ਹਰ ਜਗ੍ਹਾ ਦੇ ਉੱਤੇ ਲੋਕ ਖੜ੍ਹਦੇ ਨੇ, ਖੜ੍ਹ ਕੇ ਸੁਣਦੇ ਨੇ। ਲੋਕ ਅੱਜ ਗੱਲ ਕਰ ਰਹੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਟਾਈਮ ਦੇ ਵਿੱਚ ਬਹੁਤ ਵੱਡੀ ਡਿਵੈਲਪਮੈਂਟ ਹੋਈ, ਬਹੁਤ ਸਾਰੇ ਕੰਮ ਹੋਏ ਤੇ ਅੱਜ ਲੋਕ ਉਹੀ ਚਾਹੁੰਦੇ ਨੇ। ਪਹਿਲਾਂ ਕਾਂਗਰਸ ਨੇ ਬਹੁਤ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਜੀ, ਅਸੀਂ ਇਹ ਕਰ ਦਿਆਂਗੇ, ਵਾਹ ਕਰ ਦਿਆਂਗੇ। ਤੁਸੀਂ ਦੇਖਿਆ ਹੀ 5 ਸਾਲ ਦੇ ਵਿੱਚ ਇੱਕ ਡੱਕਾ ਨਹੀਂ ਟੁੱਟਿਆ। ਉਹ ਤੋਂ ਬਾਅਦ ਦੇ ਵਿੱਚ ਆਪ ਨੇ ਵੀ ਉਹੀ ਕੁਛ ਕੀਤਾ। ਅੱਜ ਤਕਰੀਬਨ ਤਕਰੀਬਨ 2 ਸਾਲ ਤੋਂ ਉੱਤੇ ਦਾ ਸਮਾਂ ਹੋ ਗਿਆ। ਇੱਕ ਡਿਵੈਲਪਮੈਂਟ ਦਾ ਕੰਮ ਦੱਸ ਦਿਓ। ਜਿਹੜੀ ਕਰਪਸ਼ਨ ਹੈ ਉਹ ਮੇਰੇ ਨਾਲ ਵੱਧ ਤੁਹਾਨੂੰ ਪਤਾ, ਪ੍ਰੈਸ ਨੂੰ ਜ਼ਿਆਦਾ ਪਤਾ ਹੁੰਦਾ ਕਿ ਵੀ ਕਿੰਨੀ ਕਰਪਸ਼ਨ ਚੱਲ ਰਹੀ ਹੈ, ਕਿੰਨੀ ਕੁ ਇਮਾਨਦਾਰੀ ਹੈ। ਇਹ ਗੱਲ ਮੇਰੇ ਨਾਲ ਵੱਧ ਤੁਹਾਨੂੰ ਪਤਾ ਹੈ। ਸੋ ਅੱਜ ਲੋਕ ਗੱਲ ਕਰਦੇ ਨੇ ਕਿ ਜਿਹੜੀਆਂ ਸੜਕਾਂ ਬਣੀਆਂ, ਬਿਜਲੀ ਦੇ ਗ੍ਰਿਡ ਬਣੇ, ਬਿਜਲੀ ਦੇ ਸਰਪਲਸ ਹੋਈ। ਸਮਾਣੇ 'ਚ ਇਕੱਲੇ ਦੇ ਵਿੱਚ 5 ਗ੍ਰਿਡ ਬਣੇ ਸੀ ਆਪਣੇ, ਇੱਕ ਰਿਕਾਰਡ ਤੋੜ ਸੀ। ਆਹ ਵੱਡੇ ਵੱਡੇ ਪੁਲ, ਬੰਮਣੇ ਦਾ ਪੁਲ, ਘਿਓਰੇ ਦਾ ਪੁਲ, ਜਿਨ੍ਹਾਂ ਨੂੰ ਅਸੀਂ ਖੂਨੀ ਪੁਲ ਕਹਿੰਦੇ ਸੀ, ਉਹ ਵੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਟਾਈਮ ਹੀ ਬਣੇ। ਜਿਹੜੀਆਂ ਆਹ ਸੜਕਾਂ ਨੇ, ਜੀਰਕਪੁਰ ਤੋਂ ਬਠਿੰਡੇ ਜਾਂਦੀ ਹੈ, ਚੰਡੀਗੜ੍ਹ ਤੋਂ ਲੁਧਿਆਣੇ ਨੂੰ ਜਾਂਦੀ ਹੈ, ਅੰਮ੍ਰਿਤਸਰ ਸਾਹਿਬ ਨੂੰ ਜਾਂਦੀ ਹੈ, ਬਠਿੰਡੇ ਤੋਂ ਮਾਨਸਾ ਨੂੰ ਜਾਂਦੀ ਹੈ, ਹਰ ਸਾਰੀਆਂ ਸੜਕਾਂ 4 ਲੇਨਿੰਗ, 6 ਲੇਨਿੰਗ ਸ਼੍ਰੋਮਣੀ ਅਕਾਲੀ ਦਲ ਦੇ ਟਾਈਮ ਦੇ ਵਿੱਚ ਬਣੀਆਂ ਨੇ।
ਰੱਖੜਾ ਸਾਹਿਬ, ਇਹ ਦੱਸੋ ਵੀ ਤੁਹਾਡਾ ਸਮਝੌਤਾ ਬੀਜੇਪੀ ਨਾਲ ਹੋ ਰਿਹਾ ਕਿ ਨਹੀਂ?
ਦੇਖੋ, ਅੱਜ ਉਹਨਾਂ ਦਾ ਜਿਹੜਾ ਬਿਆਨ ਆਇਆ ਵੀ 13 ਸੀਟਾਂ ਤੇ ਅਸੀਂ ਲੜ ਰਹੇ ਹਾਂ। ਸਾਡਾ
ਸੁਨੀਲ ਜਾਖੜ ਜੀ ਦਾ ਅੱਜ ਬਿਆਨ ਆਇਆ ਹੈ, ਬੋਲ।
ਆਪ ਵੀ ਮਤਲਬ ਜਿਸ ਤਰ੍ਹਾਂ ਅੱਡੜ ਹੋ ਗਈ ਦੋਨੋਂ ਪਾਰਟੀਆਂ, ਅਕਾਲੀ ਦਲ ਤੇ ਬੀਜੇਪੀ, ਤੁਸੀਂ ਵੀ ਹੁਣ ਪਟਿਆਲਾ ਹਲਕੇ ਤੋਂ ਉਮੀਦਵਾਰੀ ਵਿੱਚ ਤਿਆਰੀ?
ਨਹੀਂ, ਮੁੱਦਿਆਂ ਦੀ ਗੱਲ ਹੁੰਦੀ ਹੈ। ਦੇਖੋ, ਉਹਨਾਂ ਦੇ ਆਪਣੇ ਮੁੱਦੇ ਨੇ, ਉਹ ਆਪਣੀ ਜਗ੍ਹਾ ਤੇ ਠੀਕ ਨੇ, ਅਸੀਂ ਆਪਣੀ ਜਗ੍ਹਾ ਤੇ ਠੀਕ ਹਾਂ। ਇਹ ਨਹੀਂ ਕਿ ਵੀ ਉਹ ਆਪਣੀ ਜੋ
ਆਪ ਨਹੀਂ, ਆਪ ਵੀ ਇਲੈਕਸ਼ਨ ਲੜ ਸਕਦੇ ਹੋ ਦੋ ਲੋਕ ਸਭਾ?
ਦੇਖੋ, ਇਹ ਪਾਰਟੀ ਨੇ ਫੈਸਲਾ ਕਰਨਾ ਹੁੰਦਾ, ਪਰ ਮੇਰਾ ਹਾਲੇ ਕੋਈ ਇਰਾਦਾ ਨਹੀਂ ਇਲੈਕਸ਼ਨ ਲੜਨਾ, ਪਰ ਪਾਰਟੀ ਜੋ ਕਹੂਗੀ ਉਹਦਾ ਹੁਕਮ ਮੰਨਣਾ ਹੈ ਪਾਰਟੀ ਦਾ ਹਮੇਸ਼ਾ।
ਇਸ ਟਾਈਮ ਮਤਲਬ ਪੰਜਾਬ ਬਚਾਓ ਯਾਤਰਾ ਲਈ ਤਿਆਰੀ ਸ਼ੁਰੂ ਕਰਤੀ?
ਸਾਡੀ ਤਾਂ ਪੂਰੀ ਤਿਆਰੀ ਹੋ ਗਈ ਸੀਗੀ, ਆਪਾਂ ਹੁਣ ਡੇਟ ਬਦਲ ਗਈ, ਇਹ ਤੋਂ ਬਾਅਦ ਹੁਣ ਸਲਾਹ ਕਰਨੀ ਪਊਗੀ ਦੁਬਾਰਾ।
ਠੀਕ ਹੈ ਸਰ, thank you.
ਧੰਨਵਾਦ।
ਸੁਰਜੀਤ ਸਿੰਘ ਰੱਖੜਾ ਜਿਨ੍ਹਾਂ ਨੇ ਵਿਸਤਾਰ ਨਾਲ ਜਾਣਕਾਰੀ ਦਿੱਤੀ ਕਿ ਅਕਾਲੀ ਦਲ ਪੰਜਾਬ ਦੇ ਵਿੱਚ ਪੰਜਾਬ ਬਚਾਓ ਜਿਹੜੀ ਯਾਤਰਾ ਹੈ ਉਸ ਦੇ ਲਈ ਤਿਆਰੀ ਕਰ ਰਿਹਾ ਹੈ ਔਰ ਸਮਾਣਾ ਹਲਕੇ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਪ੍ਰਧਾਨ ਜਲਦੀ ਹੀ ਪੰਜਾਬ ਯਾਤਰਾ ਲੈ ਕੇ ਇੱਥੇ ਪਹੁੰਚਣਗੇ। ਉਸ ਦੇ ਲਈ ਪਿੰਡਾਂ ਅਤੇ ਸ਼ਹਿਰਾਂ ਦੇ ਵਿੱਚ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਹਨ। ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News।